ਹਾਂ ਵੀ ਦੋਸਤੋ, inder badshah channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਫਾਰਮ ਤੇ ਬਾਈ ਦੁਨੀਆ ਦਾ ਸੁਪਰਸਟਾਰ ਬਾਈ, ਜੋ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕਬੱਡੀ ਖਿਡਾਰੀ ਬਾਈ ਭੂਰੀ ਛੰਨਾ ਆਪਣੇ ਫਾਰਮ ਤੇ ਆਇਆ ਤੇ ਬਾਈ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਨਾ। ਜਿਹੜੇ ਬੰਦੇ ਨੂੰ ਗੋਰੇ ਕਾਲੇ ਫੋਟੋਆਂ ਕਰਾਉਣ ਵਾਸਤੇ ਤਰਸਦੇ ਆ ਤੇ ਉਹ ਬਾਈ ਆਪਣੇ ਅੱਜ ਫਾਰਮ ਤੇ ਆਇਆ, ਸਾਡੇ ਲਈ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਆ। ਤੇ ਬਾਈ ਦਾ ਸਭ ਤੋਂ ਪਹਿਲਾਂ ਬਾਈ ਨੇ ਐਂਟਰੀ ਆਪਣੇ inder badshah ਕੋਲੇ ਕੀਤੀ ਤੇ ਉਹਦੇ ਬਾਰੇ ਬਾਈ ਨੇ ਆਪਾਂ ਤੋਂ ਪੁੱਛਿਆ, ਜਾਣਕਾਰੀ ਲੈਤੀ ਹੈ ਨਾ, ਜਿੰਨੀ ਕੁ ਆਪਾਂ ਨੂੰ ਪਤਾ ਸੀ ਬਾਈ ਨੂੰ ਦੱਸ।
ਇਹ ਬਾਈ ਸਰਹੰਦ ਕੋਲੇ ਇੱਥੇ ਆਪਣਾ ਭਾਦਲਾ ਪਿੰਡ ਸੀਗਾ, ਉੱਥੇ ਬਾਜ ਘੋੜਾ ਸੀਗਾ ਤੇ ਇਹ ਉਹਦਾ ਬੱਚਾ। ਹਾਂ, ਇਹ ਤੋਂ ਲੈ ਕੇ ਮਿਲਾ ਕੇ ਆਪਾਂ। ਤੇ ਬੰਦੇ ਖੈਰ ਵਿਚਾਰੇ ਉਹ ਵੀ ਆਪਾਂ ਨੂੰ ਬਹੁਤ ਵਧੀਆ ਮਿਲੇ। ਕਿਉਂ ਬਾਕੀ ਜਿਹੋ ਜਿਹਾ ਬਾਈ ਆਪਾਂ ਨੇਚਰ ਲੈ ਕੇ ਜਾਵਾਂਗੇ ਨਾ, ਉਹੋ ਜਿਹੀ ਇਨਸਾਨ ਮਿਲਦਾ ਆਪਾਂ ਨੂੰ। 39 ਮਹੀਨਿਆਂ ਦਾ ਹੋ ਗਿਆ। ਹਜੇ ਤਾਂ ਬੱਚਿਆਂ 'ਚ ਹੀ ਆ, ਮਤਲਬ ਹਜੇ ਵੀ ਕੋਈ ਜ਼ਿਆਦਾ ਉਮਰ ਨਹੀਂ ਹੈਗੀ। ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਫਿਰ ਹਾਈਟ ਬਹੁਤ ਸੋਹਣੀ ਕਰਦਾ। ਹਾਈਟ ਤਾਂ ਮੰਨ ਲਓ ਵੀ ਚੰਗੇ ਘੋੜਾ ਇੰਨੀ ਨਹੀਂ ਕਰਦਾ। ਹਾਂ ਬਾਈ।
ਹਾਂ।
ਬਾਕੀ ਬਾਈ
ਹਾਂ, ਹਾਂ, ਹਾਂ। ਇੱਕ ਇਹਦਾ ਭਾਈ ਹੋਰ ਹੈਗਾ, ਉਹ ਵੀ ਇਹਦੇ ਵਰਗਾ ਹੀ ਆ।
ਹਾਂ, ਇਹ ਬਾਈ ਹਜੇ ਮੰਨ ਕੇ ਚੱਲ ਵੀ ਆਪਣਾ 27, 27.5 ਮਹੀਨੇ ਦਾ ਹੋਇਆ। ਇਹਦਾ ਬੱਚਾ ਹੀ ਆ ਜੀ, ਹਾਂ।
ਬਾਅਦ ਫਿਰ ਬਾਈ ਆਪਣੀ ਲਾਡੋ ਤੇ ਨਾਗਮਣੀ ਬਾਰੇ ਜਾਣਕਾਰੀ ਲੈਤੀ ਬਾਈ ਨੇ ਤੇ ਬਾਈ ਨੇ ਪੁੱਛਿਆ ਵੀ ਕਾਲੇ ਕਿਆਂ ਤੋਂ ਕਿਹੜੀ ਘੋੜੀ ਲਿਆਂਦੀ ਸੀ, ਉਹਨੂੰ ਦੱਸਿਆ ਵੀ ਬਾਈ ਨੂੰ ਆਪਾਂ ਲਾਡੋ ਲਿਆਂਦੀ ਸੀ, ਜੋ ਕਿ ਆਪਣੀ ਲਾਡੋ ਨੇ ਤਿੰਨੇ ਬੱਚੇ ਆ ਜਿਹੜੇ ਆਪਣੇ ਕੋਲੇ, ਉਹ ਲਾਡੋ ਦੇ ਹੀ ਹੈ। ਤੇ ਉਦੋਂ ਬਾਅਦ ਫਿਰ ਬਾਈ ਨੂੰ ਨਾਗਮਣੀ ਬਾਰੇ ਵੀ ਥੋੜ੍ਹੀ ਘਣੀ ਜਾਣਕਾਰੀ ਦਿੱਤੀ, ਦੱਸਿਆ ਉਹਨੂੰ ਵੀ ਇਹ ਮਤਲਬ ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਆਈ ਸੀ ਬਾਈ। ਤੇ ਫਿਰ ਬਾਈ ਨੇ ਜੁਗਨੂ ਦਾ ਜ਼ਿਕਰ ਕੀਤਾ ਤੇ ਕਹਿੰਦਾ ਵੀ ਯਾਰ ਬਾਈ ਇਹ ਜਮਾ ਅਲਬਖਸ਼ ਦੀ ਡਿੱਟੋ ਕਾਪੀ ਆ। ਤੇ ਫਿਰ ਉਸ ਤੋਂ ਬਾਅਦ ਬਾਈ ਨਾਗਮਣੀ ਬਾਰੇ ਵੀ ਦੱਸਿਆ ਬਾਈ ਨੂੰ ਵੀ ਇੱਦਾਂ ਇੱਦਾਂ ਦੇ ਇਹਦੇ ਹਾਲਾਤ ਸੀਗੇ ਤੇ ਅੱਜ ਮਤਲਬ ਇਹ ਐਸ ਲੋਟ ਦੀ ਹਾਲਾਤਾਂ 'ਚ ਹੈ। ਤੇ ਬਾਈ ਨੇ ਵੀ ਕਿਹਾ, ਕਹਿੰਦਾ ਯਾਰ ਵੀ ਜਦੋਂ ਕੋਈ ਵੀ ਇਨਸਾਨ ਮਿਹਨਤ ਕਰਦਾ ਤਾਂ ਉਹਨੂੰ ਉਹਦੀ ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ। ਤੇ ਇੱਕ ਬਾਈ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਉਹ ਤੋਂ ਬਾਅਦ ਬਾਈ ਨੇ ਆਪਣੀ ਜਾਨਵਰਾਂ ਨਾਲ ਸਾਰਿਆਂ ਨਾਲ ਫੋਟੋਆਂ ਵੀਡੀਓ ਵੀ ਕਰਵਾਈ ਆ ਲਾਸਟ ਦੇ ਵਿੱਚ, ਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਉਸ ਤੋਂ ਬਾਅਦ ਬਾਈ ਨੇ ਖੈਰ ਆਪਣੇ ਜਾਨਵਰਾਂ ਦੀ ਸਹਾਇਤਾ ਕੀਤੀ ਤਾਂ ਉੱਥੇ ਫਿਰ ਮਾਣ ਮਹਿਸੂਸ ਜ਼ਰੂਰ ਹੁੰਦਾ ਹੈ। ਲਾਡੋ ਨੂੰ ਲਿਆਓ, ਫਿਰ ਲਾਡੋ ਨਾਲ ਫੋਟੋਆਂ ਕਰਾਈਆਂ ਤੇ ਉਸ ਤੋਂ ਬਾਅਦ ਜੋਬਨ ਨਾਲ ਬਾਈ ਨੇ ਗੱਲਬਾਤ ਕੀਤੀ।
ਸਵਾਰੀ ਸਵੂਰੀ ਕਰਦਾ ਨਾ ਪੂਰੀ।
ਇਹਦਾ ਰੋਕ ਰੋਕ ਰੱਖਦੇ ਆ।
ਮਾੜੇ ਕੰਮਾਂ ਤੋਂ ਬਚਿਆ ਰਹੂ ਵੱਡਾ।
ਸਹੀ ਗੱਲ ਆ ਬਾਈ।
ਉਸ ਤੋਂ ਬਾਅਦ ਬਾਈ ਕਹਿੰਦਾ, ਯਾਰ ਜਿਹੜਾ ਤੁਹਾਡਾ ਘੋੜਾ ਮਤਲਬ ਬਾਹਲੀ ਐਨਰਜੀ ਦਿਖਾਉਂਦਾ inder badshah, ਉਹਨੂੰ ਵੀ ਲਿਆਓ ਕੱਢ ਕੇ ਬਾਹਰ। ਤੇ ਫਿਰ ਆਪਾਂ inder badshah ਨੂੰ ਬਾਹਰ ਕੱਢਿਆ। ਤੇ ਬਾਈ ਦਾ ਆਉਣ ਦਾ ਕਾਰਨ ਇਹ ਸੀ, ਬਾਈ ਨੇ ਆਪਣੇ ਤੂਫਾਨ ਦੀ ਵੀਡੀਓ ਦੇਖੀ ਜਿਹੜੀ ਮੋਟਰਸਾਈਕਲ ਨਾਲ ਜਾਂਦੇ ਹੋਏ। ਫਿਰ ਬਾਈ ਨੇ ਆਪਣੇ ਤੂਫਾਨ ਨਾਲ ਕਰੀ ਵੀਡੀਓ ਤੇ ਬਾਈ ਕਹਿੰਦਾ ਵੀ ਬਾਕੀ ਇਹ ਬਹੁਤ ਜ਼ਿਆਦਾ ਸਿਆਣਾ ਹੈ, ਕਿਉਂਕਿ ਬਾਈ ਨੇ ਉਹ ਵੀਡੀਓ ਦੇਖੀ ਸੀ ਤੇ ਉਹਦੇ ਵਿੱਚ ਜਿਵੇਂ ਜਿਵੇਂ ਇਹ ਤੁਰਦਾ ਸੀ ਮੋਟਰਸਾਈਕਲ ਨਾਲ, ਤੇ ਉਹਦਾ ਕਰਕੇ ਫਿਰ ਬਾਈ ਇਸ ਚੀਜ਼ ਦਾ ਫੈਨ ਹੋਇਆ। ਤੇ ਬਾਈ ਜੇ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਬਾਈ ਦਾ ਵੀ ਆਉਣ ਤੇ, ਬਹੁਤ ਬਹੁਤ ਧੰਨਵਾਦ। ਤੇ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।
ਤੇ ਬਾਈ ਫਿਰ ਲਾਸਟ ਦੇ ਵਿੱਚ ਬਾਈ ਨਾਲ ਫੋਟੋਆਂ ਕਰਾਈਆਂ ਪ੍ਰਦੀਪ ਢਿੱਲੋਂ ਨੇ ਤੇ ਗੁਰਪ੍ਰੀਤ ਸਿੱਧੂ ਤੇ ਖੁਸ਼ੀ ਗਿੱਲ, ਮੀਤਾ ਖਾਲਸਾ ਤੇ ਆਪਣੀ ਲਾਡੋ ਨਾਲ ਵੀ।